ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਹੀ ਹੈ, ਆਪਾਂ ਕੁਝ ਦਿਨ ਪਹਿਲਾਂ ਬਾਹਰ ਗਏ ਸੀ ਤੇ ਹੁਣ ਆਪਾਂ ਵਾਪਸ ਆ ਗਏ ਤੇ ਫਿਰ ਜੋਰਾਂ ਸ਼ੋਰਾਂ ਨਾਲ ਪੂਰੇ ਬੂਸਟ ਤਰੀਕੇ ਨਾਲ ਅਸੀਂ ਕੰਮ ਸ਼ੁਰੂ ਕਰਤਾ। ਸੋ ਦੋਸਤੋ, ਮੈਂ ਅੱਜ ਵੀਰੇ ਦੀ ਦਾੜੀ ਕਰਲੀ ਕੀਤੀ ਹੈ ਤੇ ਵੀਰ ਕਹਿੰਦਾ ਵੀ ਜਦੋਂ ਆਏ ਸੀ ਨਾ, ਮਤਲਬ ਮੈਂ ਹੁਣ ਤੁਹਾਨੂੰ ਇੰਨਾ ਕੁ ਦੱਸੂੰਗਾ ਵੀ ਪੂਰੀ ਵਾਈਟ ਦਾੜੀ ਸੀ ਤੇ ਹੁਣ ਆਪਾਂ ਇਹਨਾਂ ਇਹਨਾਂ ਦਾ ਰੰਗ ਚੇਂਜ ਕਰ ਚੁੱਕੇ। ਤੇ ਦੂਜੀ ਗੱਲ ਆਪਾਂ ਇਹਨਾਂ ਤੋਂ ਇਹ ਵੀ ਪੁੱਛਾਂਗੇ ਵੀ ਤੁਸੀਂ ਮੈਨੂੰ ਕਿਹਾ ਸੀ ਵੀ ਦਾੜੀ ਬਾਈ ਵਧੀਆ ਲੱਗੂਗੀ ਜਾਂ ਨਾ ਲੱਗੂਗੀ। ਤੇ ਵੀਰ ਜੀ, ਤੁਹਾਡਾ ਨਾਂ ਦੱਸ ਸਕਦੇ ਹੋ?
ਨਹੀਂ ਵੀਰੇ, ਮੇਰਾ ਨਾਮ ਨਿਰਮਲ ਸਿੰਘ ਹੈਗਾ।
ਓਕੇ,
ਮੈਂ
ਬਾਈ ਦਾ ਨਾਂ ਹੈਗਾ ਨਿਰਮਲ ਸਿੰਘ। ਪਹਿਲਾਂ ਤਾਂ ਇਹਨਾਂ ਨੂੰ welcome ਕਰਦੇ ਹਾਂ, ਪਹਿਲੀ ਵਾਰੀ ਆਏ ਨੇ ਤੇ ਇਹਨਾਂ ਨੂੰ ਕਿਸੇ ਮਿੱਤਰ ਨੇ ਦੱਸਿਆ ਸੀ ਜੋ ਕਿ ਅੱਜ ਕੱਲ੍ਹ ਉਹ ਇਟਲੀ ਚਲੇ ਗਏ, ਹਨਾ?
ਇਟਲੀ ਚਲੇ ਗਏ। ਹਾਂਜੀ, ਇਟਲੀ ਗਏ ਜੀ, ਇਟਲੀ ਗਏ।
ਓਕੇ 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 ਤੇ ਉਹਨਾਂ ਦਾ thank you, ਉਹਨਾਂ ਤੱਕ ਸਾਡੀ ਵੀਡੀਓ ਜ਼ਰੂਰ ਪਹੁੰਚਾ ਦਿਓ। ਸ਼ੇਅਰ ਤੁਸੀਂ ਕਰਨੀ ਹੈ, ਤੁਸੀਂ ਵੀ ਕਰਨੀ ਹੈ ਜੀ, ਉੱਥੇ ਤੱਕ ਜ਼ਰੂਰ ਮਿਲੋ।
ਪੱਕਾ ਜੀ, ਪੱਕਾ ਵੀਰੇ, ਪੱਕਾ ਜੀ।
ਠੀਕ ਹੈ ਜੀ, ਉਹਨਾਂ ਦਾ ਕੀ ਨਾਂ ਹੈ?
ਹਾਂਜੀ, ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ ਜੀ। ਬਹੁਤ ਜਲਦੀ ਆਪਾਂ ਤੁਹਾਨੂੰ ਇਟਲੀ 'ਚ ਮਿਲਾਂਗੇ। ਜੇ ਵੀਡੀਓ ਦੇਖੋਗੇ ਤਾਂ ਵਿੱਚ ਮੈਂਸ਼ਨ ਤੁਹਾਡਾ ਨੰਬਰ ਕਰ ਦਿਓ, ਜੇ ਫਿਰ ਵੀ ਨਹੀਂ ਵੀਰੇ ਤਾਂ ਮੈਂ ਤੁਹਾਡਾ ਨੰਬਰ ਲੈ ਲੂੰਗਾ। ਠੀਕ ਹੈ ਜੀ। ਤੇ ਵੀਰ ਜੀ ਨਿਰਮਲ ਸਿੰਘ, ਹਾਂ ਨਿਰਮਲ ਸਿੰਘ ਜੀ, ਤੇ ਦਾੜੀ ਤੁਸੀਂ ਕਿਹਾ ਸੀ ਵੀ ਮੇਰੀ ਕਿਵੇਂ ਲੱਗੂਗੀ ਜੀ, ਮੈਂ ਕਿਵੇਂ ਦੱਸਿਓ ਫਿਰ ਹੁਣ ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ, ਨਿਰਮਲ ਸਿੰਘ। ਨਹੀਂ ਵੀਰੇ, ਬਹੁਤ ਸੋਹਣਾ ਲੱਗ ਰਿਹਾ ਹੈਗਾ, ਰਿਸਪੌਂਸ ਚੰਗਾ ਮਿਲੇਗਾ।
ਕਿਆ ਓਕੇ
ਮੈਂ ਕੁਛ ਹੋਰ ਬੰਦੇ ਨੂੰ ਵੀ ਕਹਿਣਾ ਚਾਹੂੰਗਾ, ਕੋਈ ਵੀ ਕੇਸਾਧਾਰੀ ਜਾਂ ਦਾੜੀ ਰੱਖਣ ਵਾਲੇ ਵੀਰ ਨੇਗੇ, ਉਹ ਇੱਕ ਵਾਰੀ ਜ਼ਰੂਰ ਆਉਣ।
ਹੂੰ ਹੂੰ ਹਾਂਜੀ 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 ਠੀਕ ਹੈ।
ਨਾ ਤਾਂ ਕੈਂਚੀ ਲੱਗਦੀ ਹੈਗੀ ਤੇ ਨਾ ਵਾਲ ਕੱਟੇ ਜਾਂਦੇ ਨੇਗੇ।
ਵਾਹ ਜੀ ਵਾਹ ਜੀ ਵਾਹ।
ਆਪਣੀ ਦਾੜੀ ਨੂੰ ਚੰਗੀ ਤਰ੍ਹਾਂ ਕਰਵਾ ਸਕਦੇ ਹੋ ਇੱਥੇ ਆ ਕੇ।
ਬਿਲਕੁਲ ਜੀ ਦੋਸਤੋ, ਜੇਕਰ ਸਾਡਾ ਕੰਮ ਵਧੀਆ ਲੱਗਿਆ ਤਾਂ ਜ਼ਰੂਰ ਆਓ। ਜੇ ਵੀਰੇ ਦੀ ਦਾੜੀ ਚੰਗੀ ਲੱਗ ਰਹੀ ਹੈ ਤਾਂ ਤਾਂ ਵੀ ਜ਼ਰੂਰ ਆਓ, ਕਿਉਂਕਿ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਤੁਹਾਨੂੰ ਇੱਕ ਵਧੀਆ ਢੰਗ ਨਾਲ ਸਾਫ਼ ਸੁਥਰੀ ਜਗ੍ਹਾ 'ਚ ਤੁਹਾਡਾ ਕੰਮ ਹੋਊਗਾ, ਕਿਸੇ ਤਰ੍ਹਾਂ ਦੀ ਕੋਈ ਸੀਜ਼ਰ ਵਗੈਰਾ ਯੂਜ਼ ਨਹੀਂ ਕੀਤੀ ਜਾਊਗੀ। ਤੇ ਵੀਰੇ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਰਿਹਾ, ਤੁਸੀਂ ਡੇਲੀ ਦਾੜੀ ਨਹੀਂ ਧੋਣੀ, ਜੇ ਧੋਵੋਗੇ ਤਾਂ ਨਾਰਮਲ ਪਾਣੀ ਨਾਲ ਧੋਵੋ, ਡੇਲੀ ਸ਼ੈਂਪੂ ਨਾ ਕਰੋ।
ਹਾਂਜੀ ਵੀਰੇ।
ਹਫ਼ਤੇ 'ਚ ਇੱਕ ਦਿਨ ਦਾੜੀ ਨੂੰ ਖੋਲੋ। ਖੋਲ੍ਹਣਾ ਕਿਹਦੇ ਨਾਲ ਹੈ? ਕੰਘੇ ਨਾਲ, ਮੋਟਾ ਕੰਘੇ ਨਾਲ।
ਹਾਂਜੀ
ਉਹ ਵੀ ਆਹ ਪੋਰਸ਼ਨ ਥੱਲੇ ਵਾਲਾ ਖੋਲ ਸਕਦੇ ਹੋ ਤੁਸੀਂ, ਕਿਉਂਕਿ ਇਹ ਪੋਰਸ਼ਨ ਜੇ ਜ਼ਿਆਦਾ ਖੋਲ੍ਹਦੇ ਹਾਂ ਆਪਾਂ ਨਾ, ਇਹ ਜਲਦੀ ਜਲਦੀ ਖੁੱਲ੍ਹ ਜਾਂਦੀ ਹੈ।
ਹਾਂਜੀ,
ਤੁਸੀਂ ਆਲਮੋਸਟ ਤੁਸੀਂ ਪਹਿਲਾਂ ਵੀ ਕਰਵਾਏ ਸੀ ਤਾਂ ਦੇਖਿਆ ਹੀ ਹੋਊਗਾ, ਇਹ ਪੋਰਸ਼ਨ ਨੂੰ ਜਿੰਨਾ ਜਲਦੀ ਖੋਲੋਗੇ ਇਹ ਪੋਰਸ਼ਨ ਨੂੰ ਇਹਨੇ ਖੁੱਲ੍ਹ ਜਾਣਾ ਜਲਦੀ। ਤੇ ਤੁਸੀਂ ਆਹ ਚੀਜ਼ 'ਤੇ ਫੋਕਸ ਰੱਖਿਓ, ਠੀਕ ਹੈ ਜੀ।
ਠੀਕ ਹੈ।
I hope ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊ ਤੇ ਜਰੂਰ ਇਸ ਨੂੰ ਸ਼ੇਅਰ ਜਰੂਰ ਕਰਿਓ, ਉਹਨਾਂ ਦੋਸਤਾਂ ਮਿੱਤਰਾਂ ਤੱਕ ਜਰੂਰ ਪਹੁੰਚਾਓ ਜਿਨ੍ਹਾਂ ਨੂੰ ਦਾੜੀ ਦੀ ਟੈਨਸ਼ਨ ਆ ਵੀ ਮੇਰੀ ਦਾੜੀ ਮੇਰੇ ਵਧੀਆ ਨਹੀਂ ਲੱਗਣੀ। ਵਧੀਆ ਲੱਗੂਗੀ ਨਿਰਮਲ ਸਿੰਘ ਜੀ?
ਬਹੁਤ ਸੋਹਣੀ ਵੀਰੇ, ਬਹੁਤ ਵਧੀਆ, ਇੱਕਦਮ ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੈ ਜੀ, thank you ਤੁਹਾਡੇ ਪਿਆਰ ਦਾ ਜੀ। ਐਸੇ ਤੇਰੀ ਪਿਆਰ ਦਿੰਦੇ ਰਹੋ ਤੇ ਨਜ਼ਾਰਾ ਆਈ ਜਾਊਗਾ।